ਆਪਣਾ ਇੱਕ ਕਸਟਮਰ ਆਂਦੇ ਨੇ ਭੁਪਿੰਦਰ ਕੌਰ ਜੀ ਦੇ ਹਸਬੰਡ, ਉਹ ਸਾਡੇ ਕੋਲ ਆ ਕੇ ਨਾ ਗੱਲ ਕਰਦੇ ਨੇ ਕਿ ਆਪਣਾ ਕਾਕੇ ਮੈਨੂੰ ਨਾ ਆਪਣਾ ਥੋੜਾ ਜਿਹਾ ਤੰਗ ਹੋ ਰਿਹਾ, ਮੈਂ 2 ਸਾਲ ਤੋਂ, 2 ਸਾਲ ਪੁਰਾਣਾ ਕੇਸ ਹੈ ਜੀ, 2 ਸਾਲ ਪਹਿਲਾਂ ਲੋਨ ਖਤਮ ਹੋ ਚੁੱਕਿਆ ਸੀ, ਬਟ ਉਹਨਾਂ ਨੇ ਪੇਮੈਂਟ ਨਹੀਂ ਪੇ ਕੀਤੀ ਹੋਈ ਸੀ। ਤੇ ਬਾਪੂ ਜੀ ਕਹਿੰਦੇ 5000 ਮੇਰੇ ਕੋਲ ਪਿਆ, ਉਹ ਮੈਂ ਤੁਹਾਨੂੰ ਦੇ ਦੇਣਾ, 3000 ਮੇਰਾ ਮੁੰਡਾ ਆ ਕੇ ਦੇ ਦੇਗਾ। ਤੇ ਆਪਾਂ ਅਸੀਂ ਕਿਹਾ ਠੀਕ ਹੈ ਜੀ, ਆਪਾਂ ਵੇਟ ਕਰ ਲੈਂਦੇ ਆ। ਅੱਧਾ ਪੌਣਾ ਘੰਟਾ ਅਸੀਂ ਵੇਟ ਕੀਤੀ ਤੇ ਉਹਨਾਂ ਦਾ ਮੁੰਡਾ ਬਲਕਰਨ ਸਿੰਘ, ਨਾਲ ਉਹਨਾਂ ਦੇ ਇੱਕ ਮੁੰਡਾ ਹੋਰ ਆਪਣਾ ਹਰਮਨ ਲਾਹੌਰੀਆ, ਇਹ ਦੋ ਬੰਦੇ ਆਪਣਾ ਸਾਡੇ ਦਫ਼ਤਰ ਆਉਂਦੇ ਨੇ। ਆ ਕੇ ਨਾ ਨੀਚੋਂ ਹੀ ਭਾਜੀ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੰਦੇ ਨੇ। ਗਾਲਾਂ ਕੱਢਦੇ ਕੱਢਦੇ ਉਹ ਸਿੱਧਾ ਮੈਨੂੰ ਅਟੈਕ ਕਰਨ ਦੀ ਮਨਸ਼ਾ ਨਾਲ ਮੇਰੇ ਕੋਲ ਪਹਿਲਾਂ ਆਉਂਦੇ ਨੇ ਸਾਡੇ ਦਫ਼ਤਰ ਦੇ ਵਿੱਚ ਹੀ। ਇੰਨੇ ਨੂੰ ਜੀ ਅਸੀਂ ਅੱਧੇ ਤੋਂ ਪੌਣੇ ਘੰਟੇ ਦੀ ਗੱਲ ਹੈ ਪਹਿਲਾਂ, ਹਾਲਾਂਕਿ ਇਹਨਾਂ ਦੀ ਆਪਣਾ ਗੱਡੀਆਂ 2 ਤੋਂ 3 ਏਦਾਂ ਕਰਦੇ ਕਰਦੇ 6 ਤੋਂ 7 ਗੱਡੀਆਂ ਨੀਚੇ ਆ ਗਈਆਂ ਦਫ਼ਤਰ ਦੇ।
ਅੱਛਾ।
ਅਸੀਂ ਆਪਣਾ ਘਰੇ ਜਾਣ ਵਾਸਤੇ ਨੀਚੇ ਉਤਰੇ, ਮੈਂ ਤੇ ਮੇਰਾ ਪਾਰਟਨਰ ਵਿਨੀਤ ਅਰੋੜਾ। ਇੰਨੇ ਨੂੰ ਆਪਣਾ ਇੱਕ ਬਿਲਕੁਲ THAR ਆ ਕੇ ਪਹਿਲਾਂ ਮੇਰੇ ਸਾਹਮਣੇ ਬ੍ਰੇਕ ਮਾਰਦੀ ਹੈ। ਮੈਂ ਬਿਲਕੁਲ ਆਫਿਸ ਦੇ ਸਾਹਮਣੇ ਸੀਗਾ ਤਾਂ ਉਹ ਆਪਣਾ ਮੇਰੇ ਵੱਲ ਨਹੀਂ ਆ ਪਾਏ। ਉਹਨਾਂ ਨੇ ਸਾਹਮਣੇ ਆਪਣਾ ਵਿਨੀਤ ਨੂੰ ਦੇਖਿਆ, ਬੱਬੂ ਨੂੰ ਜੀ, ਤੇ ਸਿੱਧਾ ਜਾ ਕੇ ਆਪਣਾ ਬੱਬੂ ਦੇ ਉੱਤੇ THAR ਚੜ੍ਹਾਤੀ।
ਜੀ ਮੈਂ ਆ ਕੇ ਉਹਦੇ ਹਾਲਾਤ ਦੇਖੇ ਤਾਂ ਬਿਲਕੁਲ ਮੈਨੂੰ ਤੇ ਉਸ ਟਾਈਮ ਇਹ ਲੱਗਦਾ ਸੀ ਵੀ ਇਹ ਬੱਚਾ ਮੇਰਾ ਬਚੇਗਾ ਵੀ ਕਿ ਨਹੀਂ।
ਪਹਿਲਾਂ ਉਹਦੇ ਫਰੰਟ ਤੇ ਮਾਰਿਆ ਜੀ, ਫਿਰ ਬੈਕ ਕਰਕੇ THAR ਮਾਰੀ। ਇਹਨਾਂ ਨੂੰ ਆਪਣਾ ਨਾਲ ਦੀ ਨਾਲ ਉਹਦੇ ਗਿੱਟੇ ਤੋਂ ਆਪਣਾ THAR ਚੜਾ ਕੇ ਇੱਕ ਆਪਣਾ ਪਾਰਕ ਪਲਾਜ਼ਾ ਨੂੰ ਚਲੇ ਗਏ। ਉਹਦੇ ਬਿਲਕੁਲ ਬੈਕ ਸਾਈਡ ਤੇ ਇੱਕ ਹੋਰ THAR ਜਿਹੜੀ ਆਪਣਾ ਰੋਂਗ ਸਾਈਡ ਤੋਂ ਪਾਰਕ ਪਲਾਜ਼ਾ ਨੂੰ ਗਈ ਤੇ ਇੱਕ ਕਰੇਟਾ, ਇਹ ਤਿੰਨ ਗੱਡੀਆਂ ਇਕੱਠੀਆਂ ਆਈਆਂ ਸੀਗੀਆਂ ਜਿਹੜੀਆਂ ਉਸ ਵਕਤ ਮੌਕੇ ਤੇ ਫਰਾਰ ਹੋ ਗਏ। ਉਹਨਾਂ ਨੇ ਆਪਣਾ ਉਸ ਵਕਤ ਬੱਬੂ ਨੂੰ, ਜੋ ਬੱਬੂ ਦਾ ਕਹਿਣਾ, ਕਿਉਂਕਿ ਉਸ ਵਕਤ ਉਹ ਫਰੰਟ ਤੇ ਸੀਗਾ, ਮੈਂ ਬੈਕ ਤੇ ਸੀ, ਉਹਨਾਂ ਨੇ ਸ਼ਾਇਦ ਉਹਨਾਂ ਨੂੰ ਆਪਣਾ ਕੋਈ ਪਿਸਤੌਲ ਵੀ ਦਿਖਾਈ ਹੈ ਜੀ, ਜੋ ਸਾਨੂੰ ਲੱਗਦਾ ਕਿ ਆਪਣਾ ਪੁਲਿਸ ਨੂੰ ਆਪਣਾ ਪਾਰਟੀ ਨੂੰ THAR ਚੋਂ ਮਿਲੀ ਹੈ ਤੇ ਨਾਲ ਜਿੰਦਾ ਕਾਰਤੂਸ ਵੀ ਕੁਝ ਮਿਲੇ ਨੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇੱਕ ਸੈਟਲਮੈਂਟ ਪਿੱਛੇ ਕਿਸ ਤਰ੍ਹਾਂ ਖੂਨੀ ਖੇਡ ਖੇਡਿਆ ਜਾ ਸਕਦਾ ਹੈ, ਇਹ ਤੁਹਾਨੂੰ ਅਸੀਂ ਦਿਖਾਵਾਂਗੇ। ਇੱਕ ਸ਼ਖਸ ਜਿਹੜਾ DMC ਹਸਪਤਾਲ ਦੇ ਵਿੱਚ ਦਾਖਲ ਹੈ, ਜਿਹੜਾ ਜੇਰੇ ਇਲਾਜ ਹੈ, ਜਿਸ ਦੀ ਉੱਤੇ ਇੱਕ THAR ਗੱਡੀ ਚੜਾ ਦਿੱਤੀ ਜਾਂਦੀ ਹੈ। THAR ਗੱਡੀ ਚੜਾਉਣ ਤੋਂ ਬਾਅਦ ਜਿਹੜੇ ਨੇ ਦੋਸ਼ੀ ਉੱਥੋਂ ਫਰਾਰ ਹੋ ਜਾਂਦੇ ਨੇ, ਲੇਕਿਨ ਕਈ ਇਹਨਾਂ ਕੋਲੋਂ ਅਭੀ ਦੱਸਿਆ ਜਾਂਦਾ ਹੈ, ਜਿਹੜੇ ਦੋ ਦੋਸ਼ੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਕਈਆਂ ਦੀ ਭਾਲ ਜਾਰੀ ਵੀ ਹੈਗੀ ਹੈ। ਲੇਕਿਨ ਉਹ ਮਾਤਾ ਜੀ ਮੌਜੂਦ ਹੈ ਜਿਨ੍ਹਾਂ ਦਾ ਬੱਚਾ ਸੀਗਾ ਜਿਹੜਾ ਇਸ ਸਮੇਂ DMC ਦੇ ਵਿੱਚ ਜੇਰੇ ਇਲਾਜ ਹੈਗਾ। ਮਾਤਾ ਜੀ, ਹੋਇਆ ਕੀ ਸੀ? ਇੰਨੀ ਤਕੜੀ ਖੁੰਦਕ ਕਿਉਂ ਪਾ ਲਿੱਤੀ ਗਈ?
ਬੇਟਾ, ਮੈਨੂੰ ਇਸ ਬਾਬਤ ਕੁਛ ਨਹੀਂ ਪਤਾ ਸੀਗਾ। ਇਹ ਆਫਿਸ 'ਚ ਸੀਗੇ ਤੇ ਆਫਿਸ 'ਚ ਜਦੋਂ ਮੈਨੂੰ ਇਹਨਾਂ ਦਾ ਫਿਰ ਬਾਅਦ 'ਚ ਕਾਲ ਆਉਂਦੀ ਆ ਵੀ ਇਦਾਂ ਕਰਕੇ ਵੀ ਬੇਟੇ ਦੇ ਨਾਲ ਇਹ ਵਾਰਦਾਤ ਹੋਈ ਹੈ। ਤੇ ਜਦੋਂ ਮੈਂ ਇੱਥੇ ਪਹੁੰਚੀ, ਮੈਂ ਆ ਕੇ ਉਹਦੇ ਹਾਲਾਤ ਦੇਖੇ ਤਾਂ ਬਿਲਕੁਲ ਮੈਨੂੰ ਤੇ ਉਸ ਟਾਈਮ ਇਹ ਲੱਗਦਾ ਸੀ ਵੀ ਇਹ ਬੱਚਾ ਮੇਰਾ ਬਚੇਗਾ ਵੀ ਕਿ ਨਹੀਂ। ਇੰਨੀ ਬੁਰੀ ਹਾਲਤ ਨਾਲ ਉਹਨਾਂ ਨੇ ਉਹ ਕੀਤਾ। ਤੇ ਇਸ ਕਰਕੇ ਮੈਂ ਹਰ ਬੰਦੇ ਕੋਲ ਇਨਸਾਫ ਆਪਣਾ ਮੰਗਦੀ ਆ ਵੀ ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਮੇਰਾ ਕੱਲਾ ਕੱਲਾ ਬੱਚਾ ਸੀ ਇਸ ਦੁਨੀਆ ਦੇ ਵਿੱਚ, ਨਾ ਮੇਰਾ ਹਸਬੰਡ ਹੈ, ਮੈਂ ਵਿਧਵਾ ਜਨਾਨੀ ਆ, ਠੀਕ ਹੈ। ਇਸ ਕਰਕੇ ਮੈਨੂੰ ਇਨਸਾਫ ਹੀ ਚਾਹੀਦਾ ਬਸ ਇੱਥੇ।
ਇੱਕ ਸੈਟਲਮੈਂਟ ਮਾਤਾ ਜੀ ਕੀ ਹੁੰਦੀ? 4-5 ਹਜ਼ਾਰ ਦੀ ਸੈਟਲਮੈਂਟ?
4-5 ਹਜ਼ਾਰ ਰੁਪਏ ਪਿੱਛੇ ਨੇ ਮੇਰੇ ਬੱਚੇ ਦਾ ਇਹਨਾਂ ਨੇ ਉਹ ਕੀਤਾ।
ਡਾਕਟਰ ਕੀ ਕਹਿ ਰਹੇ ਨੇ?
ਡਾਕਟਰ ਹਲੇ ਕੁਛ ਨਹੀਂ ਕਹਿ ਰਹੇ। ਰਾਤੀ ਵੀ ਉਹਨੂੰ ਸਵੇਰੇ ਪਹਿਲਾਂ ਉਹ ਅੰਦਰ ਸੀਗਾ ਵਾਰਡ ਦੇ ਵਿੱਚ, ਫਿਰ ਉਹਨੂੰ ਦੁਬਾਰਾ ਆਈਸੀਯੂ ਚ ਭਰਤੀ ਕਰਨਾ ਪਿਆ। ਉਹ ਕਹਿੰਦੇ ਕ੍ਰਿਟੀਕਲ ਹੈ ਇਹਦੀ ਹਾਲਤ ਇਸ ਟਾਈਮ।
ਕਿੰਨੇ ਕੁ ਫ੍ਰੈਕਚਰ ਆਏ ਨੇ ਉੱਤੇ?
ਉਹਦੇ ਤੇ 4-5 ਫ੍ਰੈਕਚਰ ਹੋਏ ਹੋਏ ਨੇ।
ਚਾਰ ਪੰਜ ਫ੍ਰੈਕਚਰ ਹੋਏ ਨੇ।
ਹਾਂ ਹਾਂ।
ਲੇਕਿਨ ਤੁਸੀਂ ਮੌਕੇ ਤੇ ਸੀਗੇ ਵੀਰ?
ਹਾਂਜੀ, ਬਿਲਕੁਲ।
ਵੀਰ, ਕਿਹੜੀ ਕੀ ਗੱਲ ਹੋਈ ਕੀ ਪੂਰੀ?
ਭਾਜੀ, ਇਹ ਗੱਲ ਐਕਚੁਅਲ ਦੇ ਵਿੱਚ ਕਿੱਦਾਂ ਹੋਈ, ਸਾਡੀ ਨਾ ਇੱਕ ਕਲੈਕਸ਼ਨ ਏਜੰਸੀ ਹੈ ਜੀ ਫਿਰੋਜ਼ ਗਾਂਧੀ ਮਾਰਕੀਟ ਦੇ ਵਿੱਚ, ਨਹਿਰੂ ਸਿਧਾਂਤ ਕੇਂਦਰ ਦੇ ਬਿਲਕੁਲ ਸਾਹਮਣੇ ਜੀ। ਆਪਣਾ ਇੱਕ ਕਸਟਮਰ ਆਉਂਦੇ ਨੇ ਭੁਪਿੰਦਰ ਕੌਰ ਜੀ ਦੇ ਹਸਬੈਂਡ, ਉਹ ਸਾਡੇ ਕੋਲ ਆ ਕੇ ਨਾ ਗੱਲ ਕਰਦੇ ਨੇ ਕਿ ਆਪਣਾ ਕਾਕੇ ਮੈਨੂੰ ਨਾ ਆਪਣਾ ਥੋੜਾ ਜਿਹਾ ਤੰਗ ਹੋ ਰਿਹਾ ਮੈਂ 2 ਸਾਲ ਤੋਂ। 2 ਸਾਲ ਪੁਰਾਣਾ ਕੇਸ ਹੈ ਜੀ, 2 ਸਾਲ ਪਹਿਲਾਂ ਲੋਨ ਖਤਮ ਹੋ ਚੁੱਕਿਆ ਸੀ, ਬਟ ਉਹਨਾਂ ਨੇ ਪੇਮੈਂਟ ਨਹੀਂ ਪੇ ਕੀਤੀ ਹੋਈ ਸੀ ਤੇ ਅਮੂਮਨ ਸਿਰਫ 20,000 ਰੁਪਏ ਦੀ ਬਕਾਇਆ ਰਾਸ਼ੀ ਸੀ। ਬਾਪੂ ਜੀ ਕਹਿੰਦੇ ਕਾਕੇ ਮੈਨੂੰ 5000 ਦੇ ਮੈਸੇਜ ਆ ਰਹੇ ਨੇ, ਮੇਰੀ ਸੈਟਲਮੈਂਟ ਕਿੰਨੇ ਚ ਹੋ ਜਾਏਗੀ? ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬਾਪੂ ਜੀ ਲਾਸਟ ਸੈਟਲਮੈਂਟ 8000 ਰੁਪਏ ਚ ਹੋਏਗੀ। ਉਹਨਾਂ ਨੇ ਚਾਹ ਕੌਫੀ ਸਾਡੇ ਦਫ਼ਤਰ ਬੈਠ ਕੇ ਪੀਤੇ ਔਰ ਉਹ ਪੂਰੀ ਉਹਦੀ ਬਕਾਇਦਾ ਸਾਡੇ ਕੋਲ ਵੀਡੀਓ ਅਵੇਲੇਬਲ ਨੇ ਜੀ, ਸੀਸੀਟੀਵੀ ਫੁਟੇਜ ਹੈਗੀ।
ਵੀਡੀਓ ਹੈ ਕਿੱਥੇ ਫਿਰ?
ਉਹ ਸਰ ਸਾਡਾ ਡੀਵੀਆਰ ਜਿਹੜਾ ਹੈਗਾ ਉਹ ਥਾਣੇ ਡਿਵੀਜ਼ਨ 5 ਦੇ ਵਿੱਚ ਪਿਆ, ਉਹਦੇ ਚ ਕੱਲੀ ਕੱਲੀ ਵੀਡੀਓ ਉਹਦੇ ਚ ਅਵੇਲੇਬਲ ਹੈ ਜੀ।
ਠੀਕ ਹੈ।
ਤੇ ਬਾਪੂ ਜੀ ਕਹਿੰਦੇ 5000 ਮੇਰੇ ਕੋਲ ਪਿਆ, ਉਹ ਮੈਂ ਤੁਹਾਨੂੰ ਦੇ ਦਿੰਦਾ, 3000 ਮੇਰਾ ਮੁੰਡਾ ਆ ਕੇ ਦੇ ਦੇਗਾ। ਤੇ ਆਪਾਂ ਅਸੀਂ ਕਿਹਾ ਠੀਕ ਹੈ ਜੀ, ਆਪਾਂ ਵੇਟ ਕਰ ਲੈਂਦੇ ਆ। ਅੱਧਾ ਪੌਣਾ ਘੰਟਾ ਅਸੀਂ ਵੇਟ ਕੀਤੀ ਤੇ ਉਹਨਾਂ ਦਾ ਮੁੰਡਾ ਬਲਕਰਨ ਸਿੰਘ, ਨਾਲ ਉਹਨਾਂ ਦੇ ਇੱਕ ਮੁੰਡਾ ਹੋਰ ਆਪਣਾ ਹਰਮਨ ਲਾਹੌਰੀਆ, ਇਹ ਦੋ ਬੰਦੇ ਆਪਣਾ ਸਾਡੇ ਦਫ਼ਤਰ ਆਉਂਦੇ ਨੇ। ਆ ਕੇ ਨਾ ਨੀਚੋਂ ਹੀ ਭਾਜੀ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੰਦੇ ਨੇ। ਗਾਲਾਂ ਕੱਢਦੇ ਕੱਢਦੇ ਉਹ ਸਿੱਧਾ ਮੈਨੂੰ ਅਟੈਕ ਕਰਨ ਦੀ ਮਨਸ਼ਾ ਨਾਲ ਮੇਰੇ ਕੋਲ ਪਹਿਲਾਂ ਆਉਂਦੇ ਨੇ ਸਾਡੇ ਦਫ਼ਤਰ ਦੇ ਵਿੱਚ ਹੀ। ਔਰ ਇਹ ਬਕਾਇਦਾ ਸੀਸੀਟੀਵੀ ਜਿਹੜੀ ਫੁਟੇਜ ਹੈਗੀ ਹੈ, ਅਸੀਂ ਆਪਣਾ ਜਦੋਂ 112 ਤੇ ਕਾਲ ਕੀਤੀ ਸੀ, ਪੀਸੀਆਰ ਨੂੰ ਵੀ ਦਿਖਾਈ ਤੇ ਕੋਚਰ ਮਾਰਕੀਟ ਚੌਂਕੀ ਦੇ ਜਿਹੜੇ ਮੁਲਾਜ਼ਮ ਸਾਹਿਬਾਨ ਸੀਗੇ ਉਹਨਾਂ ਨੂੰ ਵੀ ਦਿਖਾਈ, ਜੋ ਉਹਨਾਂ ਨੇ ਕਿਹਾ ਕਿ ਬਈ ਤੂੰ ਗਲਤ ਕਰ ਰਿਹਾ ਜੋ ਵੀ ਤੂੰ ਕੀਤਾ ਇਹ ਸਾਰਾ ਕੁਝ। ਉਦੋਂ ਮੈਨੂੰ ਅਟੈਕ ਕਰਨ ਦੀ ਮਨਸ਼ਾ ਨਾਲ ਮੇਰੇ ਕੋਲ ਆਇਆ ਕਿ ਤੁਸੀਂ ਆਪਣਾ ਮੇਰੇ ਪਿਓ ਨੂੰ ਕਿਵੇਂ ਲੈ ਆਏ। ਹਾਲਾਂਕਿ ਅਸੀਂ ਉਹਨਾਂ ਨੂੰ, ਉਹਨਾਂ ਦੇ ਫਾਦਰ ਸਾਹਿਬ ਨੇ ਵੀ ਇਹ ਗੱਲ ਕਹੀ ਔਰ ਇਹ ਵੀ ਚੀਜ਼ ਭਾਜੀ ਆਪਣਾ ਕੈਮਰੇ ਦੀ ਰਿਕਾਰਡਿੰਗ 'ਚ ਹੈ ਕਿ ਮੈਂ ਤੈਨੂੰ ਬੁਲਾ ਕੇ ਗਲਤੀ ਕਰ ਲਈ, ਹਾਲਾਂਕਿ ਆਪਣਾ ਮੁੰਡੇ ਮੇਰੇ ਨਾਲ ਬਹੁਤ ਸਹੀ ਤਰੀਕੇ ਨਾਲ ਡੀਲ ਕਰ ਰਹੇ ਸੀਗੇ, ਉਹਨਾਂ ਸਿਰਫ 3000 ਦੀ ਗੱਲ ਸੀ ਤਾਂ ਹੀ ਮੈਂ ਤੈਨੂੰ ਇੱਥੇ ਬੁਲਾਇਆ ਸੀ। ਇੰਨੇ ਨੂੰ ਜੀ ਆਪਣਾ ਉਹ ਇੱਕਦਮ ਆਪਣਾ ਆਪੇ ਤੋਂ ਬਾਹਰ ਹੁੰਦਾ ਤੇ ਉਹ ਆਪਣਾ ਸਾਨੂੰ ਫਿਰ ਤੋਂ ਗਾਲਾਂ ਕੱਢਦਾ, ਗਾਲਾਂ ਕੱਢਦਾ, ਥੋੜੀ ਜਿਹੀ ਹੱਥੋਂ ਪਾਈ ਹੁੰਦੀ, ਅਸੀਂ 112 ਤੇ ਕਾਲ ਕਰਕੇ ਪੀਸੀਆਰ ਬੁਲਾ ਲੈਂਦੇ ਹਾਂ। ਪੀਸੀਆਰ ਆਂਦੀ ਹੈ, ਸਾਡਾ ਆਪਣਾ ਆਪਸੀ ਸਮਝੌਤਾ ਕਰਾਂਦੀ ਹੈ। ਇੰਨੇ ਨੂੰ ਆਪਣਾ ਉਹਦੇ ਦੁਆਰਾ ਬੁਲਾਏ 3 ਤੋਂ 4 ਬੰਦੇ ਹੋਰ ਆਉਂਦੇ ਨੇ, ਜਿਨ੍ਹਾਂ ਚੋਂ ਇੱਕ ਪ੍ਰਭਜੋਤ ਜੋਤੀ, ਇੱਕ ਪਰਮ ਉਰਫ ਕਿੰਗ ਜੀ ਆਪਣਾ ਇਹ ਉੱਥੇ ਦਾ ਜੀ, ਭਾਮੀਆਂ ਜਮਾਲਪੁਰ ਦਾ ਜੀ, ਤੇ ਇਹ ਬੰਦੇ ਹੋਰ ਆਪਣਾ ਨਾਲ ਉਹਨਾਂ ਦੇ 2 ਤੋਂ 3 ਮੁੰਡੇ ਹੋਰ ਇਹ ਸਾਡੇ ਆਫਿਸ ਦੇ ਵਿੱਚ ਆਉਂਦੇ ਨੇ, ਆ ਕੇ ਗੱਲ ਕਰਦੇ ਨੇ। ਪਰਮ ਸਾਨੂੰ ਪਹਿਲਾਂ ਤੋਂ ਜਾਣਦਾ ਸੀਗਾ ਜੀ, ਕਿਉਂਕਿ ਉਹਦਾ ਵੀ ਰਿਕਵਰੀ ਦਾ ਹੀ ਕੰਮ ਹੈ, ਠੀਕ ਹੈ ਜੀ। ਤੇ ਜਾਣ ਕਰਕੇ ਉਹਨਾਂ ਨੇ ਸਾਡੀ ਆਪਣਾ ਉਹਨਾਂ ਨਾਲ ਸਮਝੌਤਾ ਕਰਵਾਇਆ, ਪੁਲਿਸ ਵਾਲਿਆਂ ਨੇ ਵੀ ਆਪਣਾ ਆਪਸੀ
ਮਤਲਬ ਬਾਹਰ ਤਾਂ ਇਹ ਸੁਣਨ ਨੂੰ ਮਿਲਦਾ ਕਿ ਇਹ ਜਦੋਂ ਗੱਡੀ ਕਿਸੇ ਕੋਲ ਲੈਂਦੇ ਤਾਂ ਬਦਮਾਸ਼ੀ ਕਰਦੇ, ਸੱਚਮੁੱਚ ਬਦਮਾਸ਼ੀ ਅਸਲ 'ਚ ਕੀਤੀ ਹੈ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੁਸੀਂ ਭਾਜੀ ਆਪਣਾ ਬਦਮਾਸ਼ੀ, ਚਲੋ ਐਟ ਏ ਟਾਈਮ ਤਾਂ ਆਪਣਾ ਪੁਲਿਸ ਵਾਲੇ ਸਾਹਮਣੇ ਇਹਨਾਂ ਨੇ ਰਾਜੀਨਾਮਾ ਵੀ ਕੀਤਾ ਜੀ। ਅਸੀਂ ਵੀ ਆਪਣਾ, ਹਾਲਾਂਕਿ ਅਸੀਂ ਪਹਿਲਾਂ ਆਪਣਾ ਥਾਣੇ ਜਾਣਾ ਚਾਹੁੰਦੇ ਸੀਗੇ ਤਾਂ ਕਿ ਅਸੀਂ ਉਹਨਾਂ ਤੇ ਪਰਚਾ ਕਰਾਈਏ, ਸਾਡੇ ਦਫ਼ਤਰ ਦੇ ਵਿੱਚ ਆ ਕੇ ਇਹੋ ਜਿਹਾ ਕੁਝ ਕੀਤਾ ਗਿਆ। ਡਰ ਵੀ ਸੀਗਾ ਜੀ, ਕਿਉਂਕਿ ਕੰਮ ਇਹੀ ਹੈ ਜੀ, ਹੁਣ ਇਹ ਨਹੀਂ ਪਤਾ ਕੱਲ ਆਪਣਾ ਕਿਹੜਾ ਬੰਦਾ ਕਦੋਂ ਖੁੰਦਸ ਕੱਢਣ ਲੱਗ ਜਾਏ ਜੀ, ਠੀਕ ਹੈ ਜੀ, ਕਿਉਂਕਿ ਇਸ ਦੀ ਆੜ ਦੇ ਵਿੱਚ ਤੁਹਾਨੂੰ ਪਤਾ ਕ੍ਰਾਈਮ ਕਿੱਦਾਂ ਦੇ ਹੁੰਦੇ ਨੇ। ਅਸੀਂ ਉਸ ਟਾਈਮ ਆਪਣਾ ਮੁਲਾਜ਼ਮਾਂ ਦੀ ਆਪਣਾ ਉਹਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਸ਼ਾਂਤ ਕੀਤਾ, ਦੋਹਾਂ ਧਿਰਾਂ ਨੂੰ ਮਨਾਇਆ ਤੇ ਕਰਾ ਕੇ ਕੰਪਰੋਮਾਈਜ਼ ਕਰਾਤਾ।
ਇੰਨੇ ਨੂੰ ਜੀ ਅਸੀਂ ਅੱਧੇ ਤੋਂ ਪੌਣੇ ਘੰਟੇ ਦੀ ਗੱਲ ਹੈ ਪਹਿਲਾਂ, ਹਾਲਾਂਕਿ ਇਹਨਾਂ ਦੀ ਆਪਣਾ ਗੱਡੀਆਂ 2 ਤੋਂ 3 ਏਦਾਂ ਕਰਦੇ ਕਰਦੇ 6 ਤੋਂ 7 ਗੱਡੀਆਂ ਨੀਚੇ ਆ ਗਈਆਂ ਦਫ਼ਤਰ ਦੇ।
ਅੱਛਾ।
ਸਾਨੂੰ ਨਹੀਂ ਪਤਾ ਉਹ ਕਿਸ ਮਨਸ਼ਾ ਨਾਲ ਆਏ ਸੀਗੇ ਜੀ, ਉਹ ਆਪਾਂ ਨੂੰ ਨਹੀਂ ਪਤਾ। ਉਸ ਤੋਂ ਬਾਅਦ ਅਸੀਂ ਆਪਣਾ ਫਿਰ ਤੋਂ ਫੋਨ ਕੀਤਾ ਜੀ, ਤਾਂ ਉਹਨਾਂ ਨੇ ਪੁਲਿਸ ਪਾਰਟੀ ਨੇ ਆ ਕੇ ਉਹਨਾਂ ਸਾਰਿਆਂ ਨੂੰ ਅਲੱਗ-ਅਲੱਗ ਖੇਰੂ ਖੇਰੂ ਕਰਤਾ ਵੀ ਤੁਸੀਂ ਆਪਦਾ ਜਾਓ। ਜਿਹੜੇ ਵਿੱਚ ਬੰਦੇ ਮੋਹਤਬਾਰ ਪਏ ਸੀ, ਅਸੀਂ ਉਹਨਾਂ ਨੂੰ ਵੀ ਫੋਨ ਕਰਕੇ ਇਹ ਚੀਜ਼ ਉਹਨਾਂ ਨੂੰ ਉਸੇ ਟਾਈਮ ਆਪਣਾ ਸਾਨੂੰ ਦੱਸਤੀ ਜੀ। ਇਹ ਸਾਰਾ ਕੁਝ ਨਿਬੜਿਆ, ਅੱਧੇ ਪੌਣੇ ਘੰਟੇ ਦੀ ਦੇਰ ਹੈ ਜੀ, ਅਸੀਂ ਆਪਣਾ ਘਰੇ ਜਾਣ ਵਾਸਤੇ ਨੀਚੇ ਉਤਰੇ, ਮੈਂ ਤੇ ਮੇਰਾ ਪਾਰਟਨਰ ਵਿਨੀਤ ਅਰੋੜਾ। ਅਸੀਂ ਆਪਣਾ ਸਾਹਮਣੇ ਪਾਰਕਿੰਗ ਜਿਹੜੀ ਫਿਰੋਜ਼ ਗਾਂਧੀ ਮਾਰਕੀਟ ਦੀ, ਅਸੀਂ ਉੱਧਰ ਨੂੰ ਜਾਣ ਲੱਗੇ। ਇੰਨੇ ਨੂੰ ਆਪਣਾ ਇੱਕ ਬਿਲਕੁਲ THAR ਆ ਕੇ ਪਹਿਲਾਂ ਮੇਰੇ ਸਾਹਮਣੇ ਬ੍ਰੇਕ ਮਾਰਦੀ ਹੈ। ਮੈਂ ਬਿਲਕੁਲ ਆਫਿਸ ਦੇ ਸਾਹਮਣੇ ਸੀਗਾ, ਤਾਂ ਉਹ ਆਪਣਾ ਮੇਰੇ ਵੱਲ ਨਹੀਂ ਆ ਪਾਏ। ਉਹਨਾਂ ਨੇ ਸਾਹਮਣੇ ਆਪਣਾ ਵਿਨੀਤ ਨੂੰ ਦੇਖਿਆ, ਬੱਬੂ ਨੂੰ ਜੀ, ਤੇ ਸਿੱਧਾ ਜਾ ਕੇ ਆਪਣਾ ਬੱਬੂ ਦੇ ਉੱਤੇ THAR ਚੜਾਤੀ। ਪਹਿਲਾਂ ਉਹਦੇ ਫਰੰਟ ਤੇ ਮਾਰਿਆ ਜੀ, ਫਿਰ ਬੈਕ ਕਰਕੇ THAR ਮਾਰੀ। ਇਹਨਾਂ ਨੂੰ ਆਪਣਾ ਨਾਲ ਦੀ ਨਾਲ ਉਹਦੇ ਗਿੱਟੇ ਤੋਂ ਆਪਣਾ THAR ਚੜਾ ਕੇ ਇੱਕ ਆਪਣਾ ਪਾਰਕ ਪਲਾਜ਼ਾ ਨੂੰ ਚਲੇ ਗਏ। ਉਹਦੇ ਬਿਲਕੁਲ ਬੈਕ ਸਾਈਡ ਤੇ ਇੱਕ ਹੋਰ THAR ਜਿਹੜੀ ਆਪਣਾ ਰੋਂਗ ਸਾਈਡ ਤੋਂ ਪਾਰਕ ਪਲਾਜ਼ਾ ਨੂੰ ਗਈ ਤੇ ਇੱਕ ਕਰੇਟਾ, ਇਹ ਤਿੰਨ ਗੱਡੀਆਂ ਇਕੱਠੀਆਂ ਆਈਆਂ ਸੀਗੀਆਂ ਜਿਹੜੀਆਂ ਉਸ ਵਕਤ ਮੌਕੇ ਤੇ ਫਰਾਰ ਹੋ ਗਏ। ਉਹਨਾਂ ਨੇ ਆਪਣਾ ਉਸ ਵਕਤ ਬੱਬੂ ਨੂੰ, ਜੋ ਬੱਬੂ ਦਾ ਕਹਿਣਾ, ਕਿਉਂਕਿ ਉਸ ਵਕਤ ਉਹ ਫਰੰਟ ਤੇ ਸੀਗਾ, ਮੈਂ ਬੈਕ ਤੇ ਸੀ, ਉਹਨਾਂ ਨੇ ਸ਼ਾਇਦ ਉਹਨਾਂ ਨੂੰ ਆਪਣਾ ਕੋਈ ਪਿਸਤੌਲ ਵੀ ਦਿਖਾਈ ਹੈ ਜੀ, ਜੋ ਸਾਨੂੰ ਲੱਗਦਾ ਕਿ ਆਪਣਾ ਪੁਲਿਸ ਨੂੰ, ਆਪਣਾ ਪਾਰਟੀ ਨੂੰ THAR ਚੋਂ ਮਿਲੀ ਹੈ ਤੇ ਨਾਲ ਜਿੰਦਾ ਕਾਰਤੂਸ ਵੀ ਕੁਝ ਮਿਲੇ ਨੇ ਜੀ।
ਉਹ ਅਸਲਾ ਵੀ ਨਾਲ ਮਿਲਿਆ?
ਹਾਂਜੀ, ਜੋ ਸਾਨੂੰ ਆਪਣਾ ਲੱਗ ਰਿਹਾ ਜੀ ਉਹਨਾਂ ਨੂੰ ਮਿਲੇ ਨੇ ਜੀ, ਜੋ ਸਾਨੂੰ ਆਪਣਾ ਹਾਲੇ ਤੱਕ ਸੁਣਨ ਚ ਆਇਆ।
ਕੰਮ ਹੀ ਕਰਨ ਆਏ ਸੀ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਤੱਕ?
ਪੁਲਿਸ ਨੇ ਹਲੇ ਤੱਕ ਜੀ ਆਪਣਾ ਦੋ ਬੰਦੇ ਤਾਂ ਆਪਣਾ ਗ੍ਰਿਫਤਾਰ ਹੋ ਚੁੱਕੇ ਨੇ, ਜਿਨ੍ਹਾਂ ਚੋਂ ਇੱਕ ਆਪਣਾ ਸਿਵਲ ਹਸਪਤਾਲ ਦੇ ਵਿੱਚ ਜਾ ਕੇ ਐਡਮਿਟ ਹੋ ਗਿਆ ਸੀਗਾ ਜੀ।
ਉਹ ਕਾਹਦੇ ਵਾਸਤੇ?
ਠੀਕ ਹੈ ਜੀ। ਬਸ ਜੀ ਆਪਣਾ ਹੁਣ ਇਹ ਸ਼ਾਇਦ ਕ੍ਰਾਸ ਪਰਚਾ ਕਰਵਾਉਣਾ ਤੇ ਆਪਣਾ ਮਨਸ਼ਾ ਨਾਲ ਆਪਣਾ ਉਹਨਾਂ ਨੂੰ ਬਹੁਤ ਸਿਖਾਏ।
ਮਤਲਬ ਤੁਹਾਡੇ ਕੋਲ ਪ੍ਰੂਫ ਹੈਗੇ ਨੇ?
ਸਾਡੇ ਕੋਲ ਪੂਰੀ ਵੀਡੀਓਜ਼ ਅਵੇਲੇਬਲ ਨੇ ਜੀ।
ਵੀਡੀਓ?
ਇੱਕ ਜਿਹੜਾ ਬੰਦਾ ਸੀਗਾ ਉਹ ਆਪਣਾ ਸਿਵਲ ਹਸਪਤਾਲ ਚੋਂ ਹੀ ਆਪਣਾ ਪੁਲਿਸ ਨੇ ਗ੍ਰਿਫਤਾਰ ਕੀਤਾ ਜੀ। ਜਿਹੜਾ ਆਪਣਾ ਲਾਹੌਰੀ ਹੈ, ਹਰਮਨ ਲਾਹੌਰੀ ਹੈ, ਉਹ ਉਹਨਾਂ ਨੇ ਸੇਮ ਨਾਈਟ ਆਪਣਾ ਉੱਥੇ ਉਸੇ ਵਕਤ ਆਪਣਾ ਪੁਲਿਸ ਸਾਡਾ ਪੂਰਾ ਸਹਿਯੋਗ ਕਰ ਰਹੀ ਹੈ, ਇਦਾਂ ਦਾ ਕੁਝ ਨਹੀਂ ਜੀ। ਆਪਣਾ ਜਿਵੇਂ ਜੋ ਆਪਣਾ ਸਾਨੂੰ ਸੀਪੀ ਸਾਹਿਬ ਕਹਿੰਦੇ ਨੇ ਕਿ ਜ਼ੀਰੋ ਟੋਲਰੈਂਸ ਅਗੇਂਸਟ ਕ੍ਰਾਈਮ, ਤਾਂ ਉਹਨਾਂ ਨੇ ਉਹ ਚੀਜ਼ ਪੂਰੀ ਕੀਤੀ ਹੈ ਜੀ। ਉਹਨਾਂ ਨੇ ਆਪਣਾ ਨਾਲ ਦੀ ਨਾਲ ਆਪਣਾ ਸਾਡਾ ਸੇਮ ਟਾਈਮ ਤੇ ਪੁਲਿਸ ਪਾਰਟੀ ਨੇ ਆਪਣਾ ਬੰਦੇ ਭੇਜ ਕੇ ਆਪਣਾ ਬੰਦੇ ਪਕੜੇ ਵੀ। ਹਾਲਾਂਕਿ ਹਲੇ ਤੱਕ ਸਿਰਫ ਦੋ ਹੀ ਬੰਦੇ ਪਕੜੇ ਗਏ ਨੇ, ਸਾਨੂੰ ਉਮੀਦ ਇਹੀ ਹੈ ਕਿ ਬਾਕੀ ਦੇ ਜਿਹੜੇ ਦੋਸ਼ੀ ਨੇ ਉਹ ਜਲਦ ਤੋਂ ਜਲਦ ਗ੍ਰਿਫਤਾਰ ਹੋਣ ਜੀ।
ਮਤਲਬ ਹੁਣ Ludhiana ਸ਼ਹਿਰ 'ਚ ਕੰਮ ਕਰਨਾ, ਮੁਕਾਬਲੇ ਦਾ ਕੰਮ ਕਰਨਾ ਸੁਰੱਖਿਅਤ ਨਹੀਂ ਹੈ?
ਸੁਰੱਖਿਅਤ ਨਹੀਂ ਹੈ ਜੀ ਆਪਣਾ। ਉਰੇ ਤੁਸੀਂ ਕੁਝ ਵੀ ਕਰਾਇਆ ਮਤਲਬ ਕਰਦੇ ਹੋ, ਤੁਹਾਨੂੰ ਆਪਣਾ ਐਦਾਂ ਦੇ ਥ੍ਰੈਟਸ ਆਣੇ ਸ਼ੁਰੂ ਹੋ ਜਾਂਦੇ ਨੇ ਜੀ, ਮਤਲਬ ਸਮਝ ਤੋਂ ਬਾਹਰ ਹੈ। ਅਸੀਂ ਆਪਣਾ ਆਰਾਮ ਨਾਲ ਆਪਣਾ ਕੰਮ ਕਰ ਰਹੇ ਹਾਂ ਜੀ। ਔਰ ਇਹਦੇ ਵਿੱਚ ਜੀ ਇਹ ਵੀ ਨਹੀਂ ਕੋਈ ਆਪਣਾ, ਦੇਖੋ ਜੀ, ਨਾ ਤਾਂ ਅਸੀਂ ਗੱਡੀ ਰਿਕਵਰੀ ਵਾਲੇ ਪਾਸੇ ਤੁਰੇ। ਉਹ ਅੰਕਲ ਜੀ ਇੱਕ ਵਾਰੀ ਜਿਹਦੀ ਮੈਂ ਤੁਹਾਨੂੰ ਬਕਾਇਦਾ ਪ੍ਰੋਪਰ ਫੁਟੇਜ ਆਪਣਾ ਦੇ ਦੂੰਗਾ ਕਿ ਕਿਤੇ ਵੀ ਗੱਡੀ, ਅੰਕਲ ਆਪ ਗੱਡੀ ਚਲਾ ਕੇ ਆਏ ਨੇ, ਅੰਕਲ ਦੀ ਵਹੀਕਲ ਦੀ ਚਾਬੀ ਅੰਕਲ ਕੋਲ। ਨਹੀਂ ਤਾਂ ਅਮੂਮਨ ਬਹੁਤ ਵਾਰੀ ਲੋਕੀ ਕਹਿੰਦੇ ਨੇ ਕਿ ਸਾਡੀ ਗੱਡੀ ਖੋਹ ਲਈ ਜੀ, ਸਾਡੀ ਚਾਬੀ ਕੱਢ ਲਈ, ਇਦਾਂ ਦਾ ਕੁਝ ਵੀ ਨਹੀਂ ਹੈ।
ਮਤਲਬ ਡੀਵੀਆਰ 'ਚੋਂ ਜੋ ਪ੍ਰੂਫ ਲੈ ਕੇ ਤੁਸੀਂ ਮੀਡੀਆ ਸਾਹਮਣੇ ਸਮਕਸ਼ ਕਰੋਗੇ?
ਬਿਲਕੁਲ ਜੀ, ਬਿਲਕੁਲ ਕਰਾਂਗੇ ਸਰ। ਇਹ ਇੱਕ ਇੱਕ ਫੁਟੇਜ ਮੈਂ ਸਰ ਆਪਣਾ ਮੀਡੀਆ ਨੂੰ ਟਾਈਮ ਟੂ ਟਾਈਮ ਪ੍ਰੋਵਾਈਡ ਕਰੂੰਗਾ, ਜੋ ਜੋ ਆਪਣਾ ਫੁਟੇਜਸ ਹੈਗੀਆਂ ਨੇ। ਇੱਕ ਵਾਰੀ ਸਾਡੀ ਡੀਵੀਆਰ ਆਉਣ ਦੀ ਦੇਰ ਹੈ, ਕਿਉਂਕਿ ਸਰ ਐਕਚੁਅਲ ਚ ਜੋ ਚੀਜ਼ ਪੋਰਟਰੇ ਕੀਤੀ ਜਾ ਰਹੀ ਹੈ ਕਿ ਆਪਣਾ ਰਿਕਵਰੀ ਵਾਲੇ ਹੀ ਆਪਣਾ ਸਰ ਅਕਸਰ ਧੱਕਾ ਕਰ ਜਾਂਦੇ ਨੇ, ਸਰ ਇਹਦੇ ਵਿੱਚ ਤਾਂ ਗੱਡੀ ਕਸਟਮਰ ਆਪ ਚਲਾ ਕੇ ਆਏ, ਚਾਬੀ ਉਹਨਾਂ ਕੋਲ, 5000 ਉਹ ਦੇਣ ਨੂੰ ਤਿਆਰ ਹੈ, 3000 ਦੀ ਗੱਲ ਜੋ ਉਹਨਾਂ ਦਾ ਬੇਟਾ ਲੈ ਕੇ ਆ ਰਿਹਾ ਸੀ।
ਮਾਤਾ, ਜਿੱਦਾਂ ਵੀਰ ਨੇ ਦੱਸਿਆ ਕਿ ਉਹਨਾਂ ਕੋਲ ਅਸਲੇ ਵੀ ਮਿਲੇ ਪੁਲਿਸ ਨੂੰ, ਇਹਨਾਂ ਦੇ ਕਹਿਣ ਦੇ ਮੁਤਾਬਿਕ ਅਗਰ ਗੋਲੀ ਗਾਲੀ ਮਾਰ ਦਿੰਦੇ?
ਫਿਰ ਸਾਡਾ ਕੀ ਬਚਣਾ ਸੀ? ਮੇਰੇ ਬੇਟੇ ਦਾ ਕੀ ਬਚਣਾ ਸੀ? ਸਾਡਾ ਕੀ ਹੋਣਾ ਸੀ ਉਸ ਟਾਈਮ? ਦੇਖੋ, ਇਹ ਪੰਜਾਬ ਜਿਹੜੀ ਅੱਜ ਦੀ ਉਹ ਬਣੀ ਹੋਈ ਹੈ ਨਾ, ਇਹ ਬਿਲਕੁਲ ਕ੍ਰਾਈਮ ਮਚਾ ਰੱਖਿਆ ਇਸ ਨੇ।
ਖਾਸ ਕਰਕੇ ਭਗਵੰਤ ਮਾਨ ਨੇ।
ਤੁਹਾਡਾ ਬੱਚਾ ਹੁਣ ਬੋਲਣ ਦੇ ਹਾਲਾਤਾਂ ਵਿੱਚ ਹੈਗਾ?
ਨਹੀਂ, ਉਹ ਬਿਲਕੁਲ ਗੱਲ ਨਹੀਂ ਕਰ ਪਾਉਂਦਾ ਪਿਆ ਹਾਲੇ ਕਿਸੇ ਨਾਲ ਵੀ।
ਕੋਈ ਵੀ ਗੱਲ ਨਹੀਂ ਕਰ ਪਾ ਰਿਹਾ।
ਨਹੀਂ ਨਹੀਂ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦਾ ਵੀ ਇਨਸਾਫ ਚਾਹੀਦਾ ਬਸ ਮੇਰੇ ਬੱਚੇ ਨੂੰ।
ਬਿਲਕੁਲ, ਇਹ ਮਾਂ ਹੈ, ਉਸ ਮਾਂ ਦੇ ਦਿਲ 'ਚ ਕਿਹੜਾ ਦਰਦ ਹੋਊਗਾ ਜਿਸ ਦਾ ਬੱਚਾ ਇਸ ਸਮੇਂ ਜੇਰੇ ਇਲਾਜ DMC ਹਸਪਤਾਲ ਦੇ ਵਿੱਚ ਦਾਖਲ ਹੈ, ਲੇਕਿਨ ਪੁਲਿਸ ਨੇ DVR ਲੈ ਲਿਆ। ਲੇਕਿਨ ਪੁਲਿਸ ਨੇ ਜਦੋਂ ਗੱਲਬਾਤ ਕੀਤੀ ਗਈ SHO ਦੇ ਨਾਲ ਤਾਂ SHO ਨੇ ਦੱਸਿਆ ਕਿ ਦੋ ਬੰਦੇ ਰਾਉਂਡ ਅਪ ਕਰ ਲਏ ਨੇ, ਬਾਕੀ ਦੀ ਭਾਲ ਜਾਰੀ ਹੈ। ਸਤਿ ਸ਼੍ਰੀ ਅਕਾਲ ਸਰ, ਵਿਸ਼ਾਲ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ, ਠੀਕ ਹੋ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ ਵਿਸ਼ਾਲ ਜੀ, ਹਾਂਜੀ ਹਾਂਜੀ, ਕੀ ਹਾਲ ਹੈ ਜੀ?
ਬਸ ਵਧੀਆ ਸਰ। ਅੱਛਾ ਸਰ, ਇੱਕ ਮਾਮਲਾ ਸੀਗਾ ਜਿਹੜਾ ਨਹਿਰੂ ਸੁਧਾਰ ਕੇਂਦਰ ਦੇ ਕੋਲ ਇੱਕ ਸ਼ਖਸ ਦੇ ਉੱਤੇ THAR ਗੱਡੀ ਚੜਾ ਦਿੱਤੀ ਗਈ ਸੀਗੀ, ਉਹ ਕੀ ਹੈ, ਕੀ ਕੁਛ ਇਹਦੇ 'ਚ ਸਾਹਮਣੇ ਆਇਆ ਸਰ?
ਦੋ ਮੁਲਜ਼ਮ ਗ੍ਰਿਫਤਾਰ ਹੋ ਗਏ ਜੀ ਇੱਥੇ, ਬਾਕੀ ਤਲਾਸ਼ ਜਾਰੀ ਹੈ ਜੀ।
ਦੋ ਬੰਦੇ ਦੋ ਬੰਦੇ ਗ੍ਰਿਫਤਾਰ ਹੋ ਗਏ, ਬਾਕੀ ਭਾਲ ਜਾਰੀ ਹੈ।
ਹਾਂਜੀ,
ਸਰ, ਇਹਨਾਂ ਦੀ ਮਨਸ਼ਾ ਕੀ ਸੀਗੀ ਸਰ, ਗੱਡੀ ਚੜਾਈ ਕਿਉਂ?
ਹਾਂਜੀ ਹਾਂਜੀ। ਮਨਸ਼ਾ ਇਹਨਾਂ ਦੀ ਇਹ ਹੈਗੀ ਸੀ, ਇਹਨਾਂ ਦਾ ਆਪਸ ਵਿੱਚ ਇੱਕ ਇਹ ਸਕੂਟਰੀ ਲੈ ਆਏ ਉਹਨਾਂ ਦੀ, ਉਹਨਾਂ ਦਾ ਤਾਂ ਆਣ ਕੇ ਉਹਨਾਂ ਨੇ ਲੜਾਈ ਝਗੜਾ ਕੀਤਾ।
ਹਾਂਜੀ,
ਹਾਂਜੀ ਹਾਂ, ਰਿਕਵਰੀ ਵਾਲੇ 307 ਜੀ, 307 ਜੀ।
ਤੇ ਅਫੈਂਸ ਕਿਸ ਅਫੈਂਸ ਦੇ ਵਿੱਚ ਮੁਕੱਦਮਾ? 307। ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ।
Thank you, thank you.
ਲੇਕਿਨ ਅੰਨੀ ਵੀ ਕਿਹੜੀ 3000 ਪਿੱਛੇ ਖੁੰਦਕ ਪਾ ਲਈ ਕਿ ਗੱਡੀ ਚੜਾ ਦਿੱਤੀ ਗਈ। ਜਿਹੜਾ ਬੱਚਾ ਇਕੱਲਾ ਮਾਂ ਦਾ, ਉਹ ਤੇ ਮਾਂ ਵੀ ਤੁਹਾਨੂੰ ਦੱਸੀ ਵਿਡੋਜ਼ ਹੈ ਕਿ ਇਹਨਾਂ ਦਾ ਹਸਬੰਡ ਨਹੀਂ ਹੈਗਾ, ਇਕੱਲਾ ਬੱਚਾ ਹੈਗਾ ਵਾ, ਲੇਕਿਨ ਬੱਚੇ ਸਿਰ ਦੇ ਉੱਤੇ ਸਾਰਾ ਪਰਿਵਾਰ ਚੱਲਦਾ ਸੀਗਾ। ਲੇਕਿਨ ਅੱਜ ਨੂੰ ਉਹ ਜੇਰੇ ਇਲਾਜ DMC ਹਸਪਤਾਲ ਦੇ ਵਿੱਚ ਦਾਖਲ ਹੈ ICU ਦੇ ਵਿੱਚ। ਲੇਕਿਨ ਪੁਲਿਸ ਹੁਣ ਇਹਦੇ ਵਿੱਚ ਦੋ ਅਕਿਊਜ਼ ਨੂੰ ਤਾਂ ਗ੍ਰਿਫਤਾਰ ਕਰ ਚੁੱਕੀ ਹੈ, ਲੇਕਿਨ ਬਾਕੀ ਅਕਿਊਜ਼ ਕਿੱਥੇ ਨੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਤਾਂ ਵੀ ਪਰਿਵਾਰ ਨੂੰ ਇਨਸਾਫ ਮਿਲ ਸਕੇ। ਅਗਰ ਪਰਿਵਾਰ ਦਾ ਜੀ ਚਲਾ ਜਾਂਦਾ ਤੇ ਮਾਪੇ ਸਰਾਣੇ ਕੀ ਰਹਿ ਜਾਂਦਾ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana Live.